ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਪਰਮ ਸਨਮਾਨਿਤ ਸਾਧ ਸੰਗਤ ਜੀ, ਧੁਰ ਕੀ ਬਾਣੀ, ਗੁਰ ਕੀ ਬਾਣੀ ਕੀ ਬਖਸ਼ਿਸ਼ ਕਰਦੀ ਹੈ? ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ। ਗੁਰ ਸੇਵਾ ਤੇ ਭਗਤ ਕਮਾਈ, ਫਿਰ ਇਹ ਮਾਨਸ ਦੇਹੀ ਪਾਈ। ਇਹਦਾ ਆਮ ਤੌਰ ਤੇ ਅਰਥ ਕੀ ਕਰਦੇ ਨੇ ਕਿ ਤੇਰੇ ਤੇ ਬੜੇ ਦਿਆਲ ਹੋਏ, ਤੂੰ ਬੜੀਆਂ ਕਮਾਈਆਂ ਕੀਤੀਆਂ ਨੇ ਤੇ ਤੈਨੂੰ ਮਨੁੱਖਾ ਦੇਹ ਮਿਲ ਗਈ ਹੈ। ਨਹੀਂ, ਸਾਡੇ ਪੂਜਨਿਕ ਸੰਤ ਜੀ ਬੈਜਨਾਥ ਵਾਲੇ, ਜਿਨ੍ਹਾਂ ਨੇ ਅਨੇਕਾਂ ਖੁਸ਼ੀਆਂ ਲਈਆਂ ਹਜ਼ੂਰ ਦੀਆਂ, ਜਦੋਂ ਉਹਨਾਂ ਦੇ ਚਰਨਾਂ ਦਾ ਸਪਰਸ਼ ਹੋਣਾ, ਗੁਰਾਂ ਕੇ ਬਚਨ ਬਾਣੀ ਬਸ ਇਹੀ ਪ੍ਰੀਤ ਬਖਸ਼ਦੇ ਰਹਿਣਾ। ਫਰਮਾਉਂਦੇ ਨੇ, ਇਹਦਾ ਅਰਥ ਪਤਾ ਹੀ ਕੀ ਹੈ? ਇਹਦਾ ਅਰਥ ਹੀ ਤੈਨੂੰ ਉਹਨਾਂ ਨੇ ਆਪਣੀ ਦਇਆ ਦੇ ਘਰ ਵਿੱਚ ਲੈਣ ਦਾ, ਤੈਨੂੰ ਮਨੁੱਖਾ ਦੇਹ ਬਖਸ਼ੀ, ਤੇ ਤੂੰ ਹੁਣ ਕੀ ਕਰ? ਤੂੰ ਕਮਾਈ ਕਰ, ਗੁਰੂ ਘਰ ਦੀ ਸੇਵਾ ਕਰ, ਆਪਣੇ ਗੁਰਾਂ ਨਾਲ ਪ੍ਰੀਤ ਪਾ, ਤੇ ਜਿਹੜੀ ਉਹਨਾਂ ਨੇ ਬਖਸ਼ਿਸ਼ ਕੀਤੀ ਹੈ ਨਾ, ਉਸ ਬਖਸ਼ਿਸ਼ ਦਾ ਕਰਜ਼ ਹੌਲੀ ਹੌਲੀ ਲਾਹੁਣ ਦੀ ਕੋਸ਼ਿਸ਼ ਕਰ। ਜਿਨ੍ਹਾਂ ਨੂੰ ਅੱਜ ਅਸੀਂ ਵਦੀਨੇ ਦੇ ਪਾਠ ਦੇ ਵਿੱਚ ਯਾਦ ਕਰ ਰਹੇ ਹਾਂ। ਕੀ ਕਰਨਾ? ਗੁਰੂ ਘਰ ਵਿੱਚ ਆਣਾ, ਗੁਰਾਂ ਦੇ ਬਸਤਰ, ਕੰਬਲ, ਜਿਹੜੇ ਜਿਹੜੇ ਬਸਤਰ ਵੇਖਣੇ ਕਿ ਮੈਲੇ ਨੇ, ਉਹ ਚੁੱਕਣੇ ਤੇ ਘਰ ਲੈ ਜਾਣੇ, ਧੋ ਕੇ ਰੱਖਣੇ ਤੇ ਫਿਰ ਦੂਜੇ ਲੈ ਜਾਣੇ। ਗੁਰਾਂ ਨਾਲ ਪ੍ਰੀਤ ਕਮਾਈ ਤੇ ਜਿਹੜਾ ਮਨੁੱਖਾ ਦੇਹ ਹਜ਼ੂਰ ਨੇ ਬਖਸ਼ੀ ਸੀ ਨਾ, ਉਹ ਗੁਰਾਂ ਦੇ ਚਰਨਾਂ ਵਿੱਚ ਜਾ ਕੇ ਵਿਰਾਜਮਾਨ ਹੋ ਗਏ। ਉਹ ਨਹੀਂ ਇੱਧਰ ਉੱਧਰ ਹੁੰਦੇ ਕਿਤੇ ਵੀ, ਫਿਰ ਉਹ ਸਦਾ ਹੀ ਸਦਾ ਗੁਰਾਂ ਦੇ ਚਰਨਾਂ ਵਿੱਚ ਹੁੰਦੇ ਹਨ, ਕਿਉਂਕਿ ਜਿਹਨੇ ਆਇਆ ਉਹਨੇ ਜਾਣਾ ਵੀ ਹੈ, ਪਰ ਜਾਣਾ ਉਹ ਸਫਲ ਹੁੰਦੇ ਹਨ ਜਿਹੜੇ ਗੁਰਾਂ ਕੀਆਂ ਕਮਾਈਆਂ ਕਰਦੇ ਹਨ। ਹੁਣੇ ਸ਼ਬਦ ਚੱਲ ਰਿਹਾ ਸੀ, ਮਨ ਰੇ ਕੌਣ ਸੀ ਕੁਮਤ ਤੂੰ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨਹਿ ਕੀਨੀ। ਸਾਡੇ ਦਿਲਾਂ ਦੇ ਜਾਨੀ ਦੀਨ ਦਿਆਲ ਸੁਭਾਇਮਾਨ ਮੰਜੇ ਤੇ, ਤੇ ਇੱਕ ਬੜੇ ਪਹੁੰਚੇ ਹੋਏ ਆਏ, ਉਹਨਾਂ ਸਵਾਲ ਕਰ ਦਿੱਤਾ, ਮਹਾਰਾਜ ਜੀ, ਸਾਧ ਤੇ ਸੰਤ ਚ ਕੀ ਅੰਤਰ ਹੈ? ਕਿਤੋਂ ਨਾ ਉੱਤਰ ਨਹੀਂ ਸੀ ਮਿਲਿਆ ਤਸੱਲੀ ਬਖਸ਼, ਤੇ ਮਨ ਨੂੰ ਆਧਾਰ ਨਹੀਂ ਸੀ ਮਿਲਦਾ ਪਿਆ। ਤੇ ਇੱਥੇ ਬੈਠੇ ਸਨ ਆਪ ਦੀਨ ਦਿਆਲ, ਫਰਮਾਉਂਦੇ ਨੇ, ਜਿਹੜਾ ਸਾਧ ਹੁੰਦਾ ਨਾ ਸਾਧ, ਉਹ ਸਾਧਨਾ ਵਾਲੇ ਪਾਸੇ ਅਜੇ ਚੱਲਿਆ ਹੈ, ਤੇ ਜਿਹੜਾ ਸੰਤ ਹੁੰਦਾ ਨਾ ਸੰਤ, ਉਹ ਸਾਧਨਾ ਦਾ ਮਾਰਗ ਲੰਘ ਕੇ ਸੰਤ ਬਣ ਜਾਂਦਾ ਹੈ। ਤੇ ਬਾਣੀ ਕੀ ਬਖਸ਼ਿਸ਼ ਕਰਦੀ ਹੈ? ਸੰਤ ਰਾਮ ਹੈ ਏਕੋ। ਤੇ ਜਿਹੜੇ ਫਿਰ ਆਪ ਪਰਮੇਸ਼ਰ ਹੁੰਦੇ ਨੇ ਨਾ, ਉਹ ਸੰਤ ਦੇ ਹਿਰਦੇ 'ਚ ਵਸ ਜਾਂਦੇ ਨੇ ਤੇ ਉਹ ਇੱਕ ਇੱਕ ਮਿੱਕ ਹੋ ਜਾਂਦੇ ਨੇ। ਹੁਣ ਚੱਲੀ ਤੁਕ ਪਰਦਾਰਾ ਨਿੰਦਿਆ। ਤੇ ਹਜ਼ੂਰ ਅੱਗੇ ਕੀ ਫਰਮਾਉਂਦੇ ਨੇ? ਜਿਹੜਾ ਉਹ ਸਾਧ ਦੀ, ਉਹ ਸੰਤ ਦੀ ਨਿੰਦਿਆ ਕਰਦਾ ਨਾ, ਜਦੋਂ ਇੱਕ ਸਾਧਨਾ ਵਾਲੇ ਪਾਸੇ ਆਮ ਜੀ ਤੁਰਦਾ, ਸਮਾਨਿਆ ਜਿਹਾ ਜੀਵਨ ਹੁੰਦਾ, ਉਹਦੇ 'ਚ ਚੰਗੇ ਕੰਮ ਵੀ ਹੁੰਦੇ ਨੇ, ਮਾੜੇ ਕੰਮ ਵੀ ਹੁੰਦੇ ਨੇ। ਤੇ ਜਿਹੜਾ ਨਿੰਦਿਆ ਕਰਦਾ ਨਾ, ਉਹ ਜਿਹੜੇ ਮਾੜੇ ਕੰਮ ਉਹਨੇ ਕੀਤੇ ਹੁੰਦੇ ਨੇ ਨਾ, ਉਹ ਸਾਰਾ ਭਾਰ ਆਪਣੇ ਸਿਰ ਚੁੱਕ ਲੈਂਦਾ, ਅਜਾਈਂ ਭਾਰ, ਵੇ ਵਿਹਲਾ ਭਾਰ, ਉਹਦੀ ਨਿੰਦਿਆ ਕਰਕੇ ਇਹ ਭਾਰ ਚੁੱਕ ਲੈਂਦਾ। ਤੇ ਮਹਾਰਾਜ ਫਰਮਾਉਂਦੇ ਨੇ, ਜਦੋਂ ਇਹ ਸੰਗਤ 'ਚ ਆਏ, ਸੰਗਤ ਦੀ ਮੱਤ ਲਏ, ਕਿਸੇ ਸਾਧ ਸੰਤ ਦੀ ਨਿੰਦਿਆ ਕਰਨ ਦੀ ਬਜਾਏ ਇਹ ਆਪਣੇ ਅੰਦਰ ਵੇਖੇ ਕਿ ਮੈਂ ਕਿਹੜੇ ਕਿਹੜੇ ਬਚਨ ਤੋਂ ਖੁੰਝਣਾ ਪਿਆ, ਮੈਂ ਕਿਹੜਾ ਕਿਹੜਾ ਮਾਰਗ ਹੈ ਗੁਰਾਂ ਦਾ ਉਹ ਤੋਂ ਖੁੰਝਣਾ ਪਿਆ, ਮੈਂ ਉੱਤੇ ਚੱਲਾਂ ਤੇ ਮੈਂ ਗੁਰਾਂ ਨੂੰ ਮਨਜ਼ੂਰੇ ਨਜ਼ਰ ਹੋਵਾਂ। ਤੇ ਜਿਹੜਾ ਇਹ ਅਪਣਾ ਲੈਂਦਾ ਨਾ ਬਾਤ, ਉਹਦਾ ਵਿਸ਼ੇਸ਼ ਥਾਂ ਸੰਗਤ ਦੇ ਹਿਰਦਿਆਂ 'ਚ ਬਣ ਜਾਂਦਾ। ਇਹ ਵੇਖਣ ਵਾਲੀ ਬਾਤ ਹੈ। ਤੇ ਜਦੋਂ ਵਿਸ਼ੇਸ਼ ਥਾਂ ਇੱਕ ਸੰਗਤ ਦੇ ਹਿਰਦਿਆਂ 'ਚ ਵਸੇ ਤੇ ਮਹਾਰਾਜ ਪਰਮੇਸ਼ਰ ਉੱਤੇ ਸਦਾ ਹੀ ਦਿਆਲ ਹੁੰਦੇ ਨੇ, ਸਦਾ ਹੀ ਦਿਆਲ ਹੁੰਦੇ ਨੇ। ਇਹ ਕੀ ਕਰੇ? ਨਿੰਦਿਆ ਦੀ ਬਜਾਏ ਉਸਤਤ ਨਹੀਂ ਕਰ ਸਕਦਾ, ਪਰ ਨਿੰਦਿਆ ਨਾ ਕਰੇ, ਆਪਣਾ ਜੀਵਨ, ਆਪਣਾ ਜੀਵਨ ਜਿਹੜਾ ਨਾ ਉਹਨੂੰ ਸੁੱਚਾ ਕਰੇ ਕਿ ਮੈਂ ਗੁਰਾਂ ਦੇ ਮਾਰਗ ਤੇ ਚੱਲਣਾ, ਮੈਨੂੰ ਮਹਾਰਾਜ ਨੇ ਕਿਉਂ ਭੇਜਿਆ ਤੇ ਮੈਂ ਕੀ ਪਿਆ ਕਰਨਾ। ਤੇ ਇਹ ਗੁਰਾਂ ਨੂੰ ਮਨਜ਼ੂਰੇ ਨਜ਼ਰ ਹੋ ਜਾਏਗਾ, ਇਹਦਾ ਆਣਾ ਸਫਲਾ ਹੋ ਜਾਏਗਾ।